ਅੰਮ੍ਰਿਤਸਰ ਬਾਈਪਾਸ ਦੇ ਮੈਲਾਵੜੀ ਪੁਲ ਦੇ ਨੇੜੇ ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰ ਗਿਆ ਜਿਸ ਵਿੱਚ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਜਦਕਿ ਇੱਕ ਹੋਰ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ ਤੇ ਗੱਡੀ ਦਾ ਇੰਜਣ ਬਾਹਰ ਨਿਕਲ ਕੇ ਦੂਰ ਚੜ ਗਿਆ ਇਹ ਹਾਦਸਾ ਬੀਤੀ ਰਾਤ ਕਰੀਬ 12 ਤੋਂ 2 ਵਜੇ ਦੇ ਦਰਮਿਆਨ ਵਾਪਰਿਆ ਦੱਸਿਆ ਜਾ ਰਿਹਾ ਹੈ ਜੀ ਰਾਧਾ 1.5 ਵਜੇ ਦੇ ਕਰੀਬਨ ਕਾਲ ਆਈ ਆ ਵੀ ਐਕਸੀਡੈਂਟ ਹੋ ਗਿਆ ਵਾ ਜੁਨਾ ਦਾ ਸਾਡਾ ਫਰੈਂਡ ਹੀ ਜੋ ਬੰਦੇ ਦਾ ਜਿਹੜੀ ਦੱਤ ਵੀ ਮੁੰਡੇ ਦੀ ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਐਕਸੀਡੈਂਟ ਹੋਇਆ ਕਿੱਥੇ ਗਿਆ ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਆਰਾਮਦੇਰ ਰੋਡ ਸਾਈਡ ਤੋਂ ਆ ਰਹੇ ਸੀ ਕਿ ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱਲੇ ਨਹੀਂ ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ ਉਹ ਹੁਣ ਉੱਪਰ ਕੈਮਰੇ ਲੱਗੇ ਸੀ ਸੀਸੀਟੀਵੀ ਉਹਨਾਂ ਚੋਂ ਜਾਂ ਪਤਾ ਲੱਗ ਸਕਦਾ ਵਾ ਉਹ ਕਿਦਾਂ ਕਰ ਤਾਰ ਸੀ ਗੱਡੀ ਦੀ ਜਾਂ ਕਿਦਾਂ ਧਿਆਨ ਘੱਟਣ ਸੀ ਐਕਸੀਡੈਂਟ ਤੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ ਜੇ ਇਸਾ ਨਾ ਦੇਖੋ ਹਲਾ ਆ ਦਿਆ ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ ਗੱਡੀ ਕਿੱਥੇ ਆ ਇੰਜਨ ਨੂੰ ਕੋਈ ਮਾੜੀ ਮੋੜੀ ਚੀਜ਼ ਨਹੀਂ ਹੁੰਦੀ ਨੀ ਆ ਵੀ ਜਿਹੜਾ ਐਕਸੀਡੈਂਟ ਬਹੁਤ ਜ਼ਬਰਦਸਤ ਹੋਇਆ ਦੇਖਣ ਨਹੀਂ ਸਕਦੇ ਆਪਾਂ ਤੇ ਜਿਹੜੀ ਡੈਥ ਹੋਈ ਓ ਮੁੰਡੇ ਦੀ ਜੋਬਨ ਦੀ ਉਹ ਤੇ ਕਾਫੀ ਸ਼ੌਕਟ ਨੇ ਹੋ ਗਿਆ ਕਿਤੇ ਡੈਥ ਹੋਈ ਹੈ ਹਾਂਜੀ ਕਿੰਨੇ ਡੈੱਥ ਹੋਈਆਂ ਤਿੰਨ ਜਣੇ ਦੀ ਡੈਥ ਹੋਈ ਆ ਚਾਰ ਜਣੇ ਸੀਗੇ ਹਾਂਜੀ ਫਰੈਂਡਸ ਸੀਗੇ ਰਾਤੀ 2 ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦਵਾਰ ਦੇ ਵਿੱਚ ਵੱਜੀ ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ ਤੇ ਉਹ ਭਲੇਖੇ ਵਿੱਚ ਹੀ ਗੱਡੀ ਵੱਜ ਗਈ ਆ ਜਿੰਨੇ ਜਾਨੇ ਵਿੱਚ ਵਿਚਾਰ ਸੀ ਇਹ 4 ਜਾਨੇ ਸੀਗੇ ਜੀ ਕਿੰਨਾ ਕੁ ਪਿਆੜਾ ਕਿੱਸਾ ਹੋਇਆ ਭਾਈ ਤੁਹਾਡੇ ਸਾਹਮਣੇ ਹੀ ਆ ਕੋਈ ਗੱਡੀ ਕਿਤੇ ਆ ਇੰਜਣ ਕਿਤੇ ਆ ਹਨਾ ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਆ ਕਿੰਨੇ ਜਾਨੇ ਮੌਤ ਵੀ ਆ ਤਿੰਨ ਜਾਨਾਂ ਦੀ ਹੋਈ ਆ ਇੱਕ ਜੋਬਨ ਆ ਪਤਾ ਲੱਗਾ ਕਿਹੜੇ ਕਿਹੜੇ ਕੋਈ ਆਂ ਜੀ ਜੋਬਨ ਆ ਸਾਡਾ ਫਰੈਂਡ ਆ ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ ਇੱਕ ਜੋਬਨ ਆ ਇੱਕ ਅਵਤਾਰ ਆ ਜੋ ਬਣ ਲੋਪੋ ਗਿਆ ਤੋਂ ਆ ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾਬਾ ਸਿੰਘ ਤੋਂ ਆ ਤੇ ਇੱਕ ਵੀਰ ਬਿੱਲਾ ਵਾ ਚੱਕ ਮਿਸ਼ਰੀ ਖਾਨ ਪਿੰਡੋਂ ਉਹਨਾਂ ਦਾ ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਆ ਉਹ ਵੀਰ ਦੇ ਸੱਟਾ ਸੱਟਾਂ ਲੱਗੀਆਂ ਵਾ ਉਹ ਕੋਮਾ ਚ ਆ ਤੁਹ ਪਤਾ ਕਿ ਕਿਦੋਂ ਰਾਤ ਨੂੰ ਕਿਹੜੇ ਦੋ ਵਜੇ ਕਿਦੋਂ ਆਇਆ ਇਧਰੋਂ ਪਿੰਡੋਂ ਆਏ ਸੀਗੇ ਲੋਪੋ ਗਿਆ ਤੋਂ ਆ ਅਸੀਂ ਪਾਰਟੀ ਤੇ ਸੁਣਿਆ ਕਿੰਦੇ ਕਿ ਪਾਰਟੀ ਤੇ ਜਾ ਰਹੇ ਸੀਗੇ ਜੀ ਕਿ ਬੰਕਰ ਜਿਹੜਾ ਨੌਜਵਾਨ ਜਿਹੜਾ ਬਸ ਗਿਆ ਉਹਦੇ ਕੀ ਹਾਲਾਤ ਨੇ ਉਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਆ ਕਿ ਮਹਾਰਾ ਉਹਨੂੰ ਹੁਣ ਤੰਦਰੁਸਤੀ ਬਖਸ਼ਣ ਕਿ ਉਹਦੀ ਜਾਨ ਬਖਸ਼ੀ ਜਾਵੇ ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾ ਜੀ ਵੱਲੋਂ ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਾਣਾ ਕੀ ਵਾਪਰਿਆ ਕਿੰਨੀ ਕੁ ਮੱਤੀ ਨੌਜਵਾਨਾਂ ਦੀ ਨੌਜਵਾਨਾਂ ਦੀ ਉਮਰ ਉਹੀ ਕੋਈ ਜੰਗ ਏਜ ਹੀ ਭਾਜੀ ਕੋਈ 27 ਸਾਲ ਕੋਈ 25 ਸਾਲ ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ 18 19 ਸਾਲ ਉਮਰ ਸੀਗੀ ਜੀ 25 ਦੇ ਵਿੱਚ ਵਿੱਚ ਕੋਈ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ ਆਪਣੇ ਜਿਹੜੀਆਂ ਫੈਮਲੀਆਂ ਮੁੰਡਿਆਂ ਦੀਆਂ ਉਹ ਗਈਆਂ ਵਾ ਚੌਂਕੀ ਬੈਠੇ ਨੇ ਸਾਰੇ ਤੇ ਜੋ ਜੋ ਵੀ ਪੈਰਾਵਾ ਉਹ ਚੱਲਣ ਧਿਆਨ ਅੰਦਰ ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਹੈ ਕੀ ਹੈ ਦੇਖੋ ਜੀ ਮਾਮਲੇ ਬਾਰੇ ਜਾਦਾ ਸਾਨੂੰ ਨਹੀਂ ਪਤਾ ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ ਠੀਕ ਹੈ ਜੀ ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ ਇਹ ਚਕਾਵਾ ਸਾੜ ਤੋਂ ਆ ਰਹੀ ਠੀਕ ਹੈ ਜੀ ਚਾਰ ਨੌਜਵਾਨ ਸਵਾਰ ਸੀ ਤੰਨਾ ਦੀ ਡੈਥ ਹੋ ਗਈ ਹੈ ਇੱਕ ਸੀਰੀਅਸ ਨੂੰ ਲੈ ਕੇ ਗਏ ਆ ਬਾਕੀ ਜਿਹੜੀ ਕਾਰਵਾਈ ਉਹ ਚੱਲ चौकी इंचार्ज ਨੂੰ ਮਿਲ ਕੇ ਉਹਨਾਂ ਕੌਂਫਰਮ ਕਰ ਸਕਦੇ ਤੇ ਤਨਾ ਦੀ ਦੱਸ ਰਹੇ ਆ ਠੀਕ ਹੈ ਹਾਂਜੀ ਉਸ ਤੋਂ ਜੋ ਬੰਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ